ਮੈਂ ਤਾਂ ਭੈਣ ਜੀ ਮੰਗਵਾਲ ਤੋਂ ਆਈ ਆਂ, ਜਿਹੜਾ ਸੰਗਰੂਰ ਕੋਲੇ ਹੈ।
ਅੱਛਾ।
ਗੱਲ ਭੈਣ ਜੀ ਇਹ ਹੈ, ਮੈਨੂੰ ਦੱਸ ਪਈ ਸੀ ਤੁਹਾਡੀ ਕੁੜੀ ਬਾਰੇ, ਮੈਂ ਤਾਂ ਰਿਸ਼ਤੇ ਵਾਸਤੇ ਆਈ ਆਂ।
ਠੀਕ ਹੈ ਭੈਣ ਜੀ, ਪਰ ਤੁਸੀਂ ਮੈਨੂੰ ਇਹ ਦੱਸੋ ਵੀ ਮੁੰਡਾ ਕੀ ਕੰਮਕਾਰ ਕਰਦਾ ਹੈ, ਕਿੰਨਾ ਪੜ੍ਹਿਆ ਲਿਖਿਆ ਹੈ?
ਅਸਲ ਵਿੱਚ ਗੱਲ ਭੈਣ ਜੀ ਇਹ ਹੈ, ਮੁੰਡਾ ਕੰਮਕਾਰ ਤਾਂ ਬਹੁਤ ਕਰਦਾ ਸੀ, ਮਿਹਨਤੀ ਵੀ ਬਹੁਤ ਹੈ, ਪਰ ਥੋੜਾ ਜਿਹਾ ਟਾਈਮ ਪਹਿਲਾਂ ਭੈਣ ਜੀ ਉਹਦੀ ਮਾਂ ਚੱਲ ਵਸੀ, ਤਾਂ ਕਰਕੇ ਉਹ ਉਦਾਸ ਹੈ, ਹੁਣ ਉਹ ਘਰੇ ਹੀ ਰਹਿੰਦਾ ਹੈ।
ਅੱਛਾ, ਤੁਸੀਂ ਉਹਦੇ ਮੰਮੀ ਨਹੀਂ ਹੈਗੇ?
ਹਾਂ ਭੈਣ ਜੀ, ਮੈਂ ਮੁੰਡੇ ਦੀ ਭੂਆ ਲੱਗਦੀ ਆ। ਮੁੰਡਾ ਵੀ ਇਕੱਲਾ ਹੀ ਸੀ ਮੇਰੇ ਭਰਾ ਦੇ। ਭਰਾ ਪਹਿਲਾਂ ਮੇਰਾ ਨਸ਼ਿਆਂ 'ਚ ਮੁੱਕ ਗਿਆ ਸੀ, ਭਰਜਾਈ ਦੋ ਤਿੰਨ ਮਹੀਨੇ ਹੋ ਗਏ ਹੁਣ ਚਲੀ ਗਈ।
ਅੱਛਾ, ਪਰ ਤੁਸੀਂ ਮੈਨੂੰ ਇਹ ਨਹੀਂ ਦੱਸਿਆ ਵੀ ਮੁੰਡਾ ਕਿੰਨਾ ਪੜ੍ਹਿਆ ਹੋਇਆ।
ਪੜਿਆ ਤਾਂ ਭੈਣ ਜੀ ਉਹ ਅੱਠ ਕੁ ਜਮਾਤਾਂ ਹੀ ਹੈ, ਕੰਮ ਨੂੰ ਪਰ ਬਹੁਤ ਮਿਹਨਤੀ ਹੈ।
ਠੀਕ ਹੈ, ਤੇ ਜ਼ਮੀਨ ਕਿੰਨੀ ਕੁ ਹੈ ਭਲਾ ਮੁੰਡੇ ਕੋਲੇ?
ਜ਼ਮੀਨ ਤਾਂ ਭੈਣ ਜੀ ਦੋ ਕੁ ਕਿੱਲੇ ਹੀ ਹੈ।
ਉਹ ਤਾਂ ਤੁਹਾਡੀ ਗੱਲ ਠੀਕ ਹੈ, ਪਰ ਹੁਣ ਮੇਰੀ ਵੀ ਗੱਲ ਸੁਣ ਲਓ।
ਹਾਂ ਹਾਂ ਭੈਣ ਜੀ, ਦੱਸੋ ਕੀ ਗੱਲ ਹੈ?
ਦੇਖੋ, ਮੇਰੇ ਤਾਂ ਕੱਲੀ ਕੱਲੀ ਧੀ ਹੈ ਤੇ ਦਸ।